ਇਨਸਾਨ ਬੜੀ ਮਿਹਨਤ ਕਰ ਰਿਹਾ ਧਰਤੀ ਦੇ ਉੱਤੇ, ਦਿਨ ਰਾਤ ਇਨਸਾਨ ਮਿਹਨਤ ਕਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ। ਹਰ ਇਨਸਾਨ ਸੋਚਦਾ ਕਿ ਮੈਂ ਕੋਈ ਨਾ ਕੋਈ ਕੰਮ ਕਰਾਂ, ਮਿਹਨਤ ਕਰਾਂ, ਇੰਨਾ ਕੁ ਕੰਮ ਕਰਕੇ ਜਾਵਾਂ ਇਸ ਧਰਤੀ ਉੱਤੇ ਕਿ ਮੇਰੀ ਅੰਸ਼, ਮੇਰੇ ਬੱਚੇ ਸਦਾ ਸੁਖੀ ਰਹਿਣ। ਇੰਨਾ ਕੁ ਜੋੜ ਕੇ ਜਾਵਾਂ ਕਿ ਮੇਰੇ ਬੱਚੇ ਸੁਖੀ ਰਹਿਣ। ਇੰਨਾ ਕੰਮ ਕਰਾਂ, ਜੋ ਲੱਭੇ ਘਰ ਨੂੰ ਲਿਆਵਾਂ, ਇਸ ਲਈ ਕਿ ਮੇਰੇ ਬੱਚੇ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਭੋਗਣ। ਇੱਕ ਉਹ ਇਨਸਾਨ ਹੈ, ਸਿਰਫ ਉਹ ਦੁਨਿਆਵੀ ਸੋਚ ਹੈ ਉਹਦੀ, ਉਹ ਸੋਚਦਾ ਹੈ ਕਿ ਸ਼ਾਇਦ ਪੈਸਾ ਹੋਣਾ ਚਾਹੀਦਾ। ਅਗਰ ਪੈਸਾ ਆ ਤੇ ਮੇਰੇ ਮੇਰੀ ਔਲਾਦ ਤੰਗੀ 'ਚ ਨਹੀਂ ਰਹੂਗੀ। ਅਗਰ ਧਨ ਦੌਲਤ ਮੇਰੇ ਘਰ ਵਿੱਚ ਹੈ, ਮੇਰੇ ਬੱਚੇ ਪਰੇਸ਼ਾਨ ਨਹੀਂ ਰਹਿਣਗੇ, ਉਹ ਮੁਸ਼ਕਲ 'ਚ ਨਹੀਂ ਜੀਣਗੇ। ਧਨ ਦੌਲਤ ਹੋਏਗਾ, ਮੇਰੀ ਮੇਰੀ ਪੀੜ੍ਹੀ, ਮੇਰੀ ਅੰਸ਼ ਜਿਹੜੀ ਹੈ ਉਹ ਉਹ ਸੁਖੀ ਰਹੂਗੀ, ਸੁੱਖ ਪਾਊਗੀ। ਪਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਨਫੇ ਦਾ ਲੋਭੀ ਆਪਣੇ ਪਰਿਵਾਰ ਦੇ ਲਈ ਬਿਪਤਾ ਖੜੀ ਕਰਦਾ ਹੈ।